ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਅਮਲੋਹ ਦੇ ਪਿੰਡ ਸਲਾਣੀ, ਜਿੱਥੇ ਕਿ ਅਜੀਬੋ ਗਰੀਬ ਮਾਮਲਾ ਸਾਹਮਣੇ ਆਇਆ। ਦੱਸਦੀ ਹੈ ਕਿ ਦੋ ਸਕੇ ਭਰਾ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਅਜੀਬੋ ਗਰੀਬ ਤਰੀਕੇ ਦੇ ਨਾਲ ਚਲੀ ਗਈ ਹੈ, ਤਾਂ ਹੁਣ 70 ਸਾਲਾਂ ਦੇ ਉਹਨਾਂ ਦੇ ਬਜ਼ੁਰਗ ਪਿਤਾ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਦੋਹਾਂ ਭਰਾਵਾਂ ਦਾ ਪਾਲਣ ਪੋਸ਼ਣ ਕਰਨ ਲਈ ਮਜਬੂਰ ਨੇ। ਹੰਸਰਾਜ ਨੇ ਦੱਸਿਆ ਕਿ ਕਈ ਸਾਲ ਪਹਿਲਾਂ ਉਸਦੇ ਛੋਟੇ ਬੇਟੇ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਕੁਝ ਸਾਲਾਂ ਬਾਅਦ ਉਸਦੇ ਵੱਡੇ ਲੜਕੇ ਦੀ ਵੀ ਅੱਖਾਂ ਦੀ ਰੋਸ਼ਨੀ ਚਲੀ ਗਈ। ਜਸਵੀਰ ਸਿੰਘ, ਜਿਸ ਦੀ ਉਮਰ 35 ਸਾਲ ਹੈ, ਹੰਸਰਾਜ ਦਾ ਛੋਟਾ ਬੇਟਾ ਹੈ। ਉਸ ਨੇ ਦੱਸਿਆ ਕਿ 2013 ਦੇ ਵਿੱਚ ਜਦ ਉਹ 8ਵੀਂ ਕਲਾਸ 'ਚ ਪੜ੍ਹਦਾ ਸੀ ਤਾਂ ਉਸ ਸਮੇਂ ਉਸ ਦੀ ਅੱਖਾਂ 'ਚ ਲਾਲੀ ਆਉਣ ਤੇ ਰੜਕ ਪੈਣੀ ਸ਼ੁਰੂ ਹੋਈ। ਕੁਝ ਸਮੇਂ ਬਾਅਦ ਉਸ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਵੱਡਾ ਬੇਟਾ ਗੁਰਮੁਖ ਸਿੰਘ 36 ਸਾਲ ਦਾ ਹੈ, ਕਾਰ ਮਕੈਨਿਕ ਦਾ ਕੰਮ ਕਰਦਾ ਸੀ। 2018 ਵਿੱਚ ਉਸ ਨੂੰ ਧੁੰਦਲਾ ਦਿਖਣਾ ਸ਼ੁਰੂ ਹੋਇਆ, ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਉਸ ਦੀ ਵੀ ਅੱਖਾਂ ਦੀ ਰੋਸ਼ਨੀ ਚਲੀ ਗਈ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੰਸਰਾਜ ਹੈ ਜੀ।
ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਸਲਾਣੀ ਦੇ ਜੀ।
ਕਿਹੜੀ ਤਹਿਸੀਲ ਕਿਹੜੀ ਹੈ?
ਅਮਲੋਹ ਜੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ ਬਾਪੂ ਜੀ, ਕੀ ਤੁਹਾਡੇ ਬੱਚਿਆਂ ਨੂੰ, ਤੁਹਾਡੇ ਦੋ ਮੁੰਡੇ ਨੇ, ਕੀ ਇਹਨਾਂ ਨੂੰ ਹੈਗੀ ਕਾਰਨ ਹੈ ਜਿਹੜਾ?
ਹਾਂਜੀ। ਇਹਨਾਂ ਦੀ ਨਿਗਾਹ ਬੰਦ ਹੋ ਗਈ ਜੀ, ਨਿਗਾਹ ਦੀਂਦਾ ਨਹੀਂ ਹੈ ਜੀ ਦੋਹਾਂ ਨੂੰ।
ਕਿੰਨੇ ਸਮੇਂ ਤੋਂ ਨਹੀਂ ਦਿਖ ਰਿਹਾ?
ਇਹਨੂੰ ਹੋ ਗਏ ਜੀ, ਇੱਕ ਨੂੰ ਤਾਂ ਹੋ ਗਏ 8-9 ਸਾਲ ਜੀ, ਇੱਕ ਨੂੰ ਵੱਧ ਹੋ ਗਏ ਜੀ।
ਕੀ ਕੀ ਪ੍ਰੋਬਲਮ ਆਈ ਸੀ ਕੋਈ?
ਨਾ ਜੀ, ਕੋਈ ਨਹੀਂ ਆਇਆ ਜੀ। ਚੰਗੇ ਭਲੇ ਦੀ ਜੀ, ਆਹ ਗੱਡੀਆਂ ਦਾ ਕੰਮ ਕਰਦਾ ਜੀ ਬੜਾ, ਛੋਟਾ ਪੜ੍ਹਦਾ ਜੀ।
ਪੜ੍ਹਦਾ ਸੀ?
ਹਾਂਜੀ।
ਤੇ ਫਿਰ ਕੀ ਕੀ ਦਿੱਕਤ ਆਣੀ ਸ਼ੁਰੂ ਹੋਈ?
ਡਾਕਟਰੀ ਵੀ ਪਹਿਲਾਂ ਪਹਿਲਾਂ ਅੱਖਾਂ ਲਾਲ ਹੋ ਜਾਂਦੀਆਂ ਤੀਆਂ ਜੀ, ਫਿਰ ਹੌਲੀ ਹੌਲੀ ਬੰਦ ਹੋ ਗਈ ਜੀ।
ਹੌਲੀ ਹੌਲੀ ਨਿਗਾਹ ਘਟਦੀ ਗਈ?
ਹਾਂਜੀ, ਘਟਦੀ ਹੈ ਜੀ, ਫਿਰ ਨਿਗਾਹ ਬਣੀ ਨਹੀਂ।
ਬਣੀ ਨਹੀਂ।
ਬਹੁਤ ਡਾਕਟਰੀ ਵੀ ਇਲਾਜ ਕਰਾ ਕੇ ਦੇ ਲਵੇ, ਪੈਸੇ ਕਿੰਨੀਓ, ਨਿਗਾਹ ਨਹੀਂ ਬਣੀ।
ਡਾਕਟਰ ਕੀ ਕਹਿੰਦੇ ਨੇ?
ਉਹ ਕਹਿੰਦੇ ਵੀ ਨਿਗਾਹ ਹੋ ਜੂਗੀ। ਬੜੇ ਮੁੰਡੇ ਦਾ ਜਵਾਬ ਦੇਤਾ ਵੀ ਨਿਗਾਹ ਇਹਦੀ ਹੈ ਹੀ ਨਹੀਂ। ਛੋਟੇ ਨੂੰ ਕਹਿੰਦੇ ਇਹਦੀ ਹੈਗੀ ਆ, ਵੀ ਪੈਸੇ ਲੱਗਣਗੇ। ਅਸੀਂ ਕਿਹਾ ਵੀ ਇੰਨੇ ਸਾਡੇ ਕੋਲ ਨਹੀਂ, 60-70 ਹਜ਼ਾਰ ਰੁਪਈਆ ਫਿਰ ਹੈ ਹੀ ਨਹੀਂ ਸੀ।
ਤੇ ਬਾਪੂ ਜੀ, ਕਿੱਦਾਂ ਤੁਸੀਂ ਘਰ ਦਾ ਗੁਜ਼ਾਰਾ ਜਾਂ ਪਲ ਕਿੱਦਾਂ ਚੱਲਦਾ ਹੈ?
ਬਸ ਜੀ, ਕਾਹਦਾ ਚੱਲਦਾ ਜੀ, ਨਿਗਾਹ ਤੇ ਹੁਣ ਚੱਲੀ ਆ, ਕੱਲ੍ਹ ਨਿਗਾਹ ਬੰਦ ਤੀ। ਵੇਲੇ ਕੁ ਵੇਲੇ ਮੈਂ ਦਿਹਾੜੀ ਲਾਉਂਦਾ ਸੀ ਕਿਤੇ, ਆਟਾ ਨੂਣ ਲਿਆਉਂਦੀ ਤੀ ਜੀ। ਦਿਹਾੜੀ ਕਦੇ ਲੱਗਦੀ ਆ, ਕਦੇ ਨਹੀਂ, ਅਸੀਂ ਤਾਂ ਬਹੁਤ ਔਖੇ ਆ ਜੀ।
ਤੇ ਦੋਨੇ ਮੁੰਡਿਆਂ ਦਾ ਖਰਚ ਤੁਸੀਂ ਚੱਕਦੇ ਹੋ?
ਹਾਂਜੀ। ਕਿਉਂ?
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਅਸੀਂ ਤਿੰਨੇ ਆ, ਇੱਕ ਮੁੰਡਾ ਅੱਡ ਆ ਜੀ, ਉਹ ਲਹਿਦਾ, ਤਿੰਨ ਮੁੰਡੇ ਨੇ ਜੀ ਮੇਰੇ, ਉਹ ਲਹਿਦਾ, ਰੋਟੀ ਰੂਟੀ ਨਹੀਂ ਲਾਉਂਦੇ ਉਹ ਨਾ, ਮੈਂ ਹੀ ਪਕਾਉਂਦਾ, ਮੈਂ ਹੀ ਖਾਣਾ ਖਿਲਾਉਂਦਾ ਜੀ ਕਮਾ ਕੇ।
ਅੱਛਾ ਬਾਪੂ ਜੀ, ਹੁਣ ਜਿਹੜਾ ਹੈਗਾ ਇਹਨਾਂ ਦੇ ਇਲਾਜ ਲਈ ਇੰਨਾ ਪੈਸਾ ਲੱਗਣਾ ਹੈ ਤੇ ਕਿੱਦਾਂ ਕੋਈ ਆਇਆ ਤੁਹਾਡੇ ਕੋਲ, ਕਿਸੇ ਨੇ ਪਹੁੰਚ ਕੀਤੀ ਹੈ ਹੁਣ ਤੱਕ?
ਨਹੀਂ ਜੀ, ਕਿਸੇ ਨੇ ਨਹੀਂ ਕਰੀ, ਕਿਸੇ ਨੇ ਮਦਦ ਨਹੀਂ ਕਰੀ। ਪਿੰਡ ਦਿਆਂ ਨੇ ਮਦਦ ਕਰੀ ਸੀ ਪਹਿਲਾਂ, ਉਹਨਾਂ ਨੇ ਕਿਸੇ ਨੇ 500, ਕਿਸੇ ਨੇ 200 ਦਿੱਤੇ ਨੇ ਪੈਸੇ ਜੀ ਇਕੱਠੇ ਕਰਕੇ। ਫਿਰ ਅਸੀਂ ਲੁਧਿਆਣੇ ਗਏ ਸੀ, ਉੱਥੇ ਕਰਾਇਆ ਸੀ ਆਪਰੇਸ਼ਨ।
ਤੇ ਤੁਹਾਡੇ ਕਦੀ ਸੋਚਿਆ ਵੀ ਇਸ ਬੁਢਾਪੇ 'ਚ ਤੁਹਾਨੂੰ ਕੰਮ ਕਰਨਾ ਪੈ ਰਿਹਾ, ਤੁਹਾਡੇ ਤੋਂ ਬਾਅਦ ਇਹਨਾਂ ਬੱਚਿਆਂ ਨੇ ਕੁਝ ਸੋਚਿਆ ਇਹਨਾਂ ਬਾਰੇ?
ਨਹੀਂ ਜੀ, ਮੈਂ ਨਹੀਂ ਸੋਚਿਆ ਸੀ ਵੀ ਮੇਰੇ ਨਾਲ ਆਹ ਹੋਊਗਾ।
ਹੂੰ।
ਹੁਣ ਕਿਸਮਤ ਮਾੜੀ ਹੈ ਜੀ, ਕਿਹੜਾ ਕਿਸੇ ਵੱਸ ਹੈ ਜੀ ਇਹ। ਚੰਗੇ ਭਲੇ ਬਹਿ ਗਏ ਜੀ ਦੋਏ, ਸੱਟ ਨਹੀਂ ਲੱਗੀ ਕੋਈ, ਨਸ਼ਾ ਨਹੀਂ ਕਰਦੇ ਇਹ ਬਿਲਕੁਲ ਨਹੀਂ।
ਤੇ ਤੁਸੀਂ ਇਹ ਬੁਢਾਪੇ 'ਚ ਤੁਹਾਨੂੰ ਕੰਮ ਕਰਨਾ ਪੈ ਰਿਹਾ, ਤੁਹਾਡੀ ਉਮਰ ਕਿੰਨੀ ਹੈ ਬਾਪੂ ਜੀ?
ਹਾਂਜੀ। ਹੈਗੀ 70 ਸਾਲ ਦੀ ਹੋ, 65 ਦੀ ਹੋ ਗਈ ਜੀ।
ਕਦੀ ਸੋਚਿਆ ਵੀ ਤੁਹਾਡੇ ਤੋਂ ਬਾਅਦ ਇਹਨਾਂ ਦਾ ਕੀ ਬਣੂਗਾ?
ਹੁਣ ਕਰੀਏ ਕੀ ਜੀ, ਸੋਚਣਾ ਤਾਂ ਪੈਂਦਾ ਜੀ। ਨੀਂਦ ਨਹੀਂ ਆਉਂਦੀ ਰਾਤ ਨੂੰ ਵੀ ਇਹਨੂੰ ਕੌਣ ਸਾਂਭੂ ਇਹਨਾਂ ਨੂੰ।
ਰੋਟੀ ਪਾਣੀ ਕੌਣ ਬਣਾਉਂਦਾ ਫਿਰ?
ਮੈਂ ਬਣਾਉਂਦਾ ਜੀ ਆਪ, ਚਾਹ ਵੀ ਮੈਂ ਆਪ ਦਿੰਦਾ, ਰੋਟੀ ਬਣਾ ਕੇ। ਨਹੀਂ ਬੈਠੇ ਨੇ, ਭੁੱਖੇ ਬੈਠੇ ਨੇ ਜੀ।
ਨਹੀਂ ਤਾਂ ਬੈਠੇ ਨੇ ਬੈਠੇ।
ਹਾਂਜੀ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਤੇ ਜਸਵੀਰ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੋ ਗਈ 35 ਸਾਲ ਹੋ ਗਈ ਜੀ ਉਮਰ।
ਤੁਸੀਂ ਵੱਡੇ ਹੋ ਜਾਂ ਛੋਟੇ ਹੋ?
ਛੋਟੇ ਆ ਜੀ।
ਕਿੰਨੇ ਟਾਈਮ ਤੋਂ ਦਿੱਕਤ ਆ ਰਹੀ ਹੈ, ਆਈ ਆ ਤੁਹਾਨੂੰ?
2013 'ਚ ਹੋ ਗਈ ਸੀ।
2013 ਚ।
ਹਾਂਜੀ।
ਕਿੱਦਾਂ ਨਿਗਾਹ ਗਈ ਹੈ ਤੁਹਾਡੀ?
ਨਿਗਾਹ ਜੀ ਜਿਵੇਂ ਅੱਖ ਲਾਲ ਹੋ ਜਾਂਦੀ ਸੀ ਇੱਕ ਜੀ, ਰਾਤ ਨੂੰ ਰੜਕਣ ਪੈਣ ਲੱਗ ਜਾਂਦੀ ਸੀ ਅੱਖ ਜੀ, ਸਵੇਰ ਨੂੰ ਹੋ ਗਈ ਧੁੰਦਲਾ ਹੋ ਜਾਂਦਾ ਸੀ ਜ਼ਿਆਦੇ। ਫਿਰ ਅਸੀਂ ਡਾਕਟਰ ਦੇ ਜਾਣ ਲੱਗ ਗਏ ਜੀ। ਡਾਕਟਰ ਦੇ ਉਹ ਪੈਸਿਆਂ ਕਿੰਨੀ ਹੋਈ, ਫਿਰ ਮੁੜ ਆਉਂਦੀ ਸੀ ਅੱਖ।
ਹੂੰ।
ਹਾਂਜੀ, ਫਿਰ ਪੈਸੇ ਨਹੀਂ ਆਉਂਦੇ ਸੀ ਪੂਰੇ ਜੀ, ਉਹ ਪੈਸੇ ਵੱਧ ਮੰਗਦੇ ਸੀ।
ਹੁਣ ਤੁਹਾਨੂੰ ਜਮੀ ਵੀ ਨਹੀਂ ਦਿਖਦਾ?
ਹੁਣ ਜੀ ਥੋੜ੍ਹਾ ਥੋੜ੍ਹਾ ਹੈ ਜੀ ਹਲੇ, ਜਿਵੇਂ ਚਿੱਟੇ ਹੀ ਹੁੰਦੀ ਹੈ ਜੀ, ਕੋਈ ਗੱਡੀ ਖੜ੍ਹੀ ਹੈ ਕੋਲ ਜੀ ਤਾਂ ਦਿਖ ਜਾਂਦੀ ਹੈ ਜੀ ਬਸ, ਨਹੀਂ ਨਾ ਸੀ।
ਹੂੰ। ਡਾਕਟਰ ਤੋਂ ਆਪਰੇਸ਼ਨ ਕਰਾਇਆ?
ਉਹ ਵੀ ਧੁੱਪ 'ਚ ਪਤਾ ਲੱਗਦਾ ਜੀ। ਹਾਂਜੀ।
ਡਾਕਟਰ।
ਕਿੰਨਾ ਕੁ ਮੁਸ਼ਕਲ ਹੁੰਦਾ ਹੈ ਕੋਈ ਕੰਮ ਕਰਨਾ, ਕਦੇ ਬਹਿਣਾ ਉੱਠਣਾ?
ਮੁਸ਼ਕਲ ਤਾਂ ਹੈਗਾ ਵੀ ਜੀ, ਹੁਣ ਅੱਖਾਂ ਗਈਆਂ ਜੀ, ਅੱਖਾਂ ਨਾਲ ਹੀ ਆ ਸਭ ਕੁਛ ਜੀ।
ਕਿਉਂਕਿ ਕਿਤੇ ਕਈ ਵਾਰੀ ਬਾਪੂ
ਹੁਣ ਘਰ 'ਚ ਰਹਿੰਦੇ ਹਾਂ ਜੀ, ਬਾਹਰ ਤਾਂ ਅਸੀਂ ਜਾਂਦੇ ਨਹੀਂ ਛੇਤੀ ਵੀ। ਯਾਰ ਦੋਸਤ ਆ ਜਾਂਦਾ ਜੀ ਕੋਈ ਪਿੰਡ 'ਚੋਂ ਜੀ, ਜਾਂ ਲੈ ਜਾ ਘੁਮਾ ਲਿਆਉਂਦਾ ਇੱਧਰ ਉੱਧਰ ਜੀ, ਨਹੀਂ ਘਰੇ ਬੈਠੇ ਹਾਂ ਜੀ ਆਰਾਮ ਨਾਲ।
ਜਦੋਂ ਨਿਗਾਹ ਗਈ ਸੀਗੀ ਉਦੋਂ ਕੀ ਕਰਦੇ ਸੀ ਤੁਸੀਂ, ਪੜ੍ਹਦੇ ਸੀ ਜਾਂ
ਪਰ ਪੜ੍ਹਦੇ ਵੀ ਥੋੜ੍ਹਾ ਜਿਹਾ ਕੰਮ ਕੁੰਮ ਕਰਨ ਲੱਗ ਗਏ ਜੀ ਫਿਰ।
ਕੀ ਕੰਮ ਕੀ ਕਰਦੇ ਸੀ?
ਬਸ ਜੀ ਦਿਹਾੜੀ ਦਿਹੂੜੀ ਵਗ ਜਾਂਦੀ ਸੀ, ਹੋਰ ਤਾਂ ਕੁਛ।
ਕੀ ਚਾਹੁੰਦੇ ਕੀ ਹੋ ਹੁਣ ਤੁਸੀਂ, ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮਦਦ ਤਾਂ ਇਹੀ ਹੈ ਜੀ, ਬਸ ਨਿਗਾਹ ਆ ਜਾਵੇ, ਹੋਰ ਤਾਂ ਕੁਛ। ਕੋਈ ਡਾਕਟਰ ਹਾਮੀ ਭਰ ਦੇਵੇ ਚੰਗੇ ਪੈਸੇ ਲਾ ਕੇ।
ਯਾਨੀ ਤੁਸੀਂ ਪੈਸੇ ਵੱਲੋਂ ਤੁਹਾਡੀ ਜਿਹੜੀ ਨਿਗਾਹ ਉਹ ਨਹੀਂ,
ਹਾਂਜੀ, ਪੈਸਿਆਂ ਕਿੰਨੀ ਹੋਈ ਸਾਡਾ ਕੁਛ ਨਹੀਂ ਹੁੰਦਾ ਜੀ। ਕੋਈ ਡਾਕਟਰ ਨੇ ਹੁਣ ਪੈਸੇ ਜ਼ਿਆਦਾ ਮੰਗਦੇ ਨੇ, 70-80 ਹਜ਼ਾਰ ਰੁਪਈਆ ਇੱਕ ਅੱਖ ਦਾ ਕਹਿੰਦੇ ਨੇ।
ਇੱਕ ਇੱਕ ਅੱਖ ਦਾ, ਯਾਨੀ ਦੋਨੇ ਅੱਖਾਂ ਦਾ ਕਰੀਬ ਕਰੀਬ 1.5 ਲੱਖ ਤੋਂ ਉੱਪਰ ਖਰਚ।
ਹਾਂਜੀ। ਹਾਂਜੀ, 1.5 ਲੱਖ ਤੋਂ ਉੱਪਰ ਆ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰੂ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 37 ਸਾਲ ਹੈ ਜੀ।
ਤੁਹਾਡੀ ਨਿਗਾਹ ਕਿੰਨੇ ਕੁ ਸਮੇਂ ਤੋਂ ਗਈ ਹੈ?
ਮੇਰੀ ਨਿਗਾਹ 2018 'ਚ ਗਈ ਆ, 2 ਦਸੰਬਰ ਨੂੰ।
ਤੇ ਕੀ ਕੰਮ ਕੀ ਕਰਦੇ ਸੀ?
ਮੈਂ ਕਾਰ ਮਕੈਨਿਕ ਦਾ ਕੰਮ ਕਰਦਾ ਸੀਗਾ, 10 ਸਾਲ ਕੀਤਾ ਕੰਮ ਜੀ ਮੈਂ।
ਕਿੱਦਾਂ ਗਈ ਹੈ ਨਿਗਾਹ?
ਬਸ ਹੌਲੀ ਹੌਲੀ ਧੁੰਦਲਾਪਨ ਜਾਈ ਆਈ ਗਿਆ ਮੇਰੇ ਅੱਖਾਂ 'ਤੇ, ਅਤੇ ਮੈਂ ਗੋਬਿੰਦਗੜ੍ਹ ਪਹਿਲਾਂ ਸਰਕਾਰੀ ਦਿਖਾਇਆ ਹੋਸਪਿਟਲ 'ਚ, ਉਹ ਕਹਿੰਦਾ ਕੋਈ ਗੱਲ ਨਹੀਂ, ਹੋ ਜੂਗਾ ਠੀਕ। ਫਿਰ ਉਹਦੇ ਬਾਅਦ ਮੈਨੂੰ ਜ਼ਿਆਦਾ ਹੋਰ ਪ੍ਰੋਬਲਮ ਆਉਣ ਲੱਗ ਗਈ। ਫਿਰ ਮੈਂ ਸਰਹੰਦ ਅਤੇ ਸੋਹਾਣੇ ਹੋਸਪਿਟਲ 'ਚ ਦਿਖਾਇਆ ਜੀ, ਔਰ ਉਹ ਕਹਿੰਦੇ ਠੀਕ ਆ, ਸਭ ਕੁਛ ਠੀਕ ਆ। ਫਿਰ ਮੈਂ PGI ਦਿਖਾਇਆ, PGI ਮੇਰੇ ਕੈਂਸਰ ਆ ਗਿਆ ਸੀਗਾ ਜੀ ਦਿਮਾਗ ਸਿਰ 'ਤੇ ਜੀ, ਅਤੇ ਉਹ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਸੀਗਾ ਉਸ ਟਾਈਮ 2018 'ਚ। ਉਹ ਕਹਿੰਦੇ ਘਰੇ ਲਿਜਾ ਕੇ ਇਹਦੀ ਸੇਵਾ ਕਰ ਲਓ ਬਸ।
ਅੱਛਾ।
ਅਤੇ ਉਹ ਤੋਂ ਬਾਅਦ ਮੈਂ ਮਹੀਨੇ ਕੁ ਬਾਅਦ ਬਹਿ ਗਿਆ ਸੀਗਾ ਅੱਖਾਂ ਤੋਂ ਜਮਾਂ ਹੀ। ਹੁਣ ਮੈਨੂੰ 7 ਸਾਲ ਹੋ ਗਏ, ਅੱਠਵਾਂ ਲੱਗ ਗਿਆ ਜੀ, ਅਤੇ ਹੁਣ ਮੈਨੂੰ ਬਿਲਕੁਲ ਨਹੀਂ ਦਿਖਦਾ ਜੀ।
ਕੀ ਤੁਸੀਂ ਕੈਂਸਰ ਦੀ ਬਿਮਾਰੀ ਤੋਂ ਵੀ ਪੀੜਤ ਹੋ?
ਹਾਂਜੀ, ਪਹਿਲਾਂ ਸੀਗਾ ਜੀ। ਹੁਣ ਮੇਰੇ ਕੋਈ ਦਰਦ ਨਹੀਂ ਹੈਗਾ ਜਿੱਦਾਂ ਦਾ ਮੈਂ ਅੱਖਾਂ ਤੋਂ ਬੈਠਾ ਜੀ। ਪਹਿਲਾਂ ਮੇਰੇ ਦਰਦ ਬਹੁਤ, ਇੱਕ ਅੱਖ ਆਹ ਵਿੱਚ ਵੜ ਗਈ, ਆਹ ਬਾਂਹ ਖੜ੍ਹ ਗਈ ਜੀ। ਇੱਧਰਲੀ ਬਾਂਹ ਚੱਲਦੀ ਸੀਗੀ, ਇੱਧਰਲੀ ਨਹੀਂ ਚੱਲਦੀ ਜੀ, ਅਤੇ ਆਹ ਪਾਸਾ ਇਹ ਮੇਰਾ ਖੜ੍ਹ ਗਿਆ ਸੀਗਾ ਉਸ ਟਾਈਮ ਜੀ। ਅਤੇ ਹੁਣ ਮੇਰੇ ਕੋਈ ਦਰਦ ਨਹੀਂ ਹੈਗਾ, ਕੁਛ ਨਹੀਂ ਹੈਗਾ, ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਸਿਰਫ ਅੱਖਾਂ ਦੀ ਪ੍ਰੋਬਲਮ ਆ, ਹੋਰ ਮੈਨੂੰ ਕੁਛ ਨਹੀਂ।
ਜੀ। ਤੁਹਾਡੇ ਦੋਨੇ ਭਰਾਵਾਂ ਚੋਂ ਕਿਸੇ ਇੱਕ ਦੀ ਵੀ ਜੇ ਨਿਗਾਹ ਦੁਬਾਰਾ ਆ ਜਾਂਦੀ ਹੈ, ਕੀ ਚਾਹੁੰਦੇ ਹੋ ਵੀ ਉਸ ਲਈ ਕੀ ਕਹਿੰਦੇ ਹੋ ਤੁਸੀਂ?
ਚਲੋ ਅਸੀਂ ਤਾਂ ਕਹਿੰਦੇ ਜੀ ਇੱਕ ਅੱਧੇ ਦੀ ਆ ਜਾਵੇ ਨਿਗਾਹ, ਚਲੋ ਕੰਮ ਕਾਰ ਕਰਾਂਗੇ, ਆਪਣਾ ਕੰਮ ਕਰਕੇ ਖਾਵਾਂਗੇ ਜੀ। ਹੁਣ ਇੱਕ ਦੂਜੇ ਕਨੀ ਦੇਖੀ ਜਾਂਦੇ ਹਾਂ ਜੀ, ਕੋਈ ਆਉਂਦਾ, ਕੋਈ ਹਾਲ ਚਾਲ ਪੁੱਛਦਾ, ਕੋਈ ਚੀਜ਼ ਕਹਿ ਦਿੰਦਾ, ਕੋਈ ਖਾਣਾ ਕੁਛ ਲਿਆ ਦਿੰਦਾ ਤੁਹਾਨੂੰ ਮੈਂ।
ਕਦੀ ਸੋਚਿਆ ਸੀ ਮਨ 'ਚ ਵੀ ਇਸ ਵੀ ਬਾਪੂ ਦੀ ਅਸੀਂ ਸੇਵਾ ਕਰਾਂਗੇ, ਬਜ਼ੁਰਗ
ਨਹੀਂ ਜੀ, ਨਹੀਂ। ਮੈਨੂੰ ਖੁਦ ਨੂੰ ਇਹ ਗੱਲ ਪਤਾ ਨਹੀਂ ਸੀ ਕਿ ਮੈਂ ਬੈਠੂੰਗਾ ਜੀ। ਮੈਂ ਭੱਜਿਆ ਨੱਠਿਆ ਫਿਰਦਾ ਸੀ, ਗੱਡੀਆਂ ਗੁੱਡੀਆਂ ਚਲਾਉਂਦਾ ਸੀਗਾ, ਕੰਮ ਕਰਦਾ ਸੀਗਾ। ਕੋਈ ਮੇਰੇ ਮਨ 'ਚ ਇਹੋ ਜਿਹੀ ਗੱਲ ਨਹੀਂ ਸੀ ਕਿ ਮੈਂ ਹਾਂ ਬੈਠੂੰਗਾ ਜੀ।
ਬਜ਼ੁਰਗ ਬਾਪੂ ਦੀ ਸੇਵਾ ਕਰਾਂਗੇ, ਪਰ ਕੋਈ ਮਨ 'ਚ ਸੀਗਾ ਇਹ ਚੀਜ਼ਾਂ?
ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਤੀ ਮੈਂ ਸੋਚਿਆ ਇਹੋ ਜਿਹਾ ਸੀਗਾ।
ਕਾਰ ਮਕੈਨਿਕ ਸੀ ਉਸ ਸਮੇਂ ਤੁਸੀਂ?
ਕਾਰਨ ਕੁਛ ਨਹੀਂ, ਮੈਂ ਚੰਗਾ ਭਲਾ ਗੋਬਿੰਦਗੜ੍ਹ ਵਿਸ਼ਵਕਰਮਾ ਮੋਟਰ 'ਚ ਕੰਮ ਕਰਦਾ ਸੀਗਾ ਮੈਂ ਜੀ।
ਕਾਰ ਮਕੈਨਿਕ ਸੀਗੇ, ਕਾਰਾਂ ਦਾ ਕੰਮ ਕਰਦੇ ਸੀ?
ਕਾਰ ਮਕੈਨਿਕ, ਹਾਂ ਜੀ।
ਹੁਣ ਕੀ ਡਿਮਾਂਡ ਰੱਖਦੇ ਹੋ?
ਹੁਣ ਤਾਂ ਮੈਂ ਡਿਮਾਂਡ ਇੱਕੋ ਰੱਖਦਾ, ਅੱਖਾਂ ਆ ਜਾਣ ਜੀ ਨਿਗਾਹ ਮੇਰੀ, ਬਸ ਆਪਾਂ ਹੋਰ ਕੁਛ ਨਹੀਂ ਚਾਹੁੰਦੇ ਜੀ।
ਕੰਮ ਆਪਾਂ ਕਰ ਲਾਂਗੇ।
ਆਪਾਂ ਮੈਂ ਹੁਣ ਮੈਂ ਕੰਮ ਕਰ ਲੂੰ, ਕੋਈ ਮੈਂ ਭੁੱਲਿਆ ਨਹੀਂ ਹੈਗਾ ਜੀ ਕੋਈ ਕੰਮ ਕਾਰ। 10 ਸਾਲ ਕੀਤਾ ਮੈਂ ਜੀ ਕੰਮ।
ਕਿੰਨੇ ਸਾਲ ਤੋਂ ਨਿਗਾਹ ਆਪਣੀ ਗਈ ਹੋਈ ਹੈ?
ਮੇਰੀ 2018 'ਚ ਬੈਠਾ ਮੈਂ, 2 ਦਸੰਬਰ ਨੂੰ ਦਿਨ ਐਤਵਾਰ ਜੀ।
ਦੂਸਰੇ ਦੀ
ਇਹਦੀ 2013 'ਚ ਬੈਠਾ, ਇਹ ਮੇਰੇ ਤੋਂ ਪਹਿਲਾਂ ਬੈਠਾ ਜੀ 7 ਸਾਲ।
ਇਹ ਤੁਹਾਡੇ ਤੋਂ ਛੋਟਾ?
ਇਹ ਸੱਤ ਮੇਰੇ ਤੋਂ ਛੋਟਾ ਜੀ, ਹਾਂ।
ਕੋਈ ਕੰਮਕਾਰ ਕਰਨਾ ਹੋਵੇ ਘਰ ਕਿਤੇ ਰੂਟੀਨ 'ਚ, ਜਿਵੇਂ ਕੰਮ ਨਹਾਉਣਾ ਧੋਣਾ ਜਾਂ ਕੋਈ ਵੀ ਘਰ ਦੇ ਕੰਮ, ਉਹ ਕਿਵੇਂ ਫਿਰ?
ਬਸ ਆਹ ਤੱਕ ਜੇ ਨਾਲ ਬਾਥਰੂਮ ਤੱਕ ਜਾਈਦਾ, ਤੱਕ ਤੱਕ ਅੰਦਰ ਵਗ ਜਾਈਦਾ ਜਾਂ ਬਾਹਰ ਬਹਿ ਜਾਈਦਾ ਇੱਥੇ, ਜਾਂ ਫਿਰ ਯਾਰ ਦੋਸਤ ਆ ਜਾਂਦੇ, ਕੋਈ ਘੁਮਾਉਣ ਨੂੰ ਲੈ ਜਾਂਦਾ ਇੱਧਰ ਪੰਪ ਕੰਨੀ ਜੀ, ਉੱਧਰ ਤੱਕ ਘੁੰਮ ਆਉਂਦੇ ਹਾਂ, ਹੋਰ ਕਿਤੇ ਨਹੀਂ ਜਾਂਦੇ ਜੀ।
ਠੀਕ।
ਵੀਰ, ਕੀ ਨਾਮ ਹੈ ਤੁਹਾਡਾ?
ਕਰਮਵੀਰ ਸਿੰਘ ਜੀ।
ਤੇ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਨਾਂ ਦੀ ਜਿਹੜੀ ਨਿਗਾਹ ਚਲੀ ਗਈ ਹੈ, ਕਿੱਦਾਂ ਤੁਸੀਂ ਦੇਖਦੇ ਹੋ ਇਸ ਚੀਜ਼, ਸਾਰੀ ਚੀਜ਼ ਨੂੰ? ਕੀ ਚਾਹੁੰਦਾ ਹੈ ਪਰਿਵਾਰ?
ਪਰਿਵਾਰ ਤਾਂ ਨਿਗ੍ਹਾ ਹੀ ਚਾਹੁੰਦਾ ਬਸ ਜੀ, ਹੋਰ ਤਾਂ ਕੀ ਹੈ ਜੀ।
ਤੁਸੀਂ ਕੀ ਲੱਗਦੇ ਹੋ ਰਿਲੇਸ਼ਨ ਦੇ ਵਿੱਚ ਇਹਨਾਂ ਦੇ?
ਅਸੀਂ ਤਾਂ ਦੋਸਤ ਹਾਂ ਜੀ, ਮਿੱਤਰ ਹਾਂ ਜੀ ਇਹਨਾਂ ਦੇ। ਆਹ ਨਾਲੇ ਘਰ ਆਪਣਾ ਇੱਧਰ, ਇੱਧਰੋਂ ਫਿਰ ਇਹਨਾਂ ਕੋਲ ਆ ਜਾਈਦਾ।
ਕਿੰਨੀ ਵਾਰੀ ਆਉਂਦੇ ਜਾਂਦੇ ਰਹਿੰਦੇ ਹੋ?
ਮੇਰਾ ਤਾਂ ਅਣਗਿਣਤ ਹੈ ਜੀ, ਪਤਾ ਨਹੀਂ ਕੈ ਵਜੇ ਹੁਣ ਵੀ।
ਤੁਸੀਂ ਖਿਆਲ ਰੱਖ ਰਹੇ ਹੋ ਉਹਨਾਂ ਦਾ?
ਬਸ ਆ ਕੇ ਬਹਿ ਜਾਈਦਾ ਜੀ ਇਹਨਾਂ ਕੋਲ ਜੀ, ਇਹਨਾਂ ਦਾ ਟਾਈਮ ਪਾਸ ਹੋ ਜਾਂਦਾ, ਵਿੱਚ ਮੇਰਾ ਹੋ ਜਾਂਦਾ ਜੀ।
ਹੂੰ।
ਹਾਂ ਜੀ।
ਕੀ ਲੱਗਦਾ ਕਿ ਪਹਿਲਾਂ ਤਾਂ ਚੰਗੇ ਭਲੇ ਸੀ, ਹੁਣ ਇੱਕਦਮ
ਹਾਂ, ਪਹਿਲਾਂ ਕੰਮ ਕਰਦੇ ਸੀਗੇ ਕਾਰਾਂ ਦਾ ਜੀ।
ਕੌਣ ਹੈ ਕੌਣ ਹੈ?
ਆਹ ਭੋਲਾ ਜੀ, ਗੁਰਮੁਖ ਸਿੰਘ ਜੀ।
ਹਾਂ, ਇਹ ਪਹਿਲਾਂ ਕਾਰਾਂ ਦਾ ਕੰਮ ਕਰਦਾ ਸੀ?
ਹਾਂ ਜੀ।
ਕਿੰਨੇ ਸਾਲ ਤੋਂ ਕਾਰਾਂ ਦਾ ਕੰਮ ਕਰ?
ਇਹ 2000 ਉਹੀ ਪੰਜ ਪੰਜ ਤੋਂ ਲੱਗਿਆ ਸੀਗਾ ਜੀ, 2018 ਤੱਕ ਜੀ, 17 ਤੱਕ ਜੀ।
ਹੂੰ।
17 'ਚ ਫਿਰ 18 'ਚ ਬਹਿ ਗਏ ਜੀ।
ਥਾਣਾ 'ਚ ਬਹਿ ਗਿਆ।
ਹਾਂ ਜੀ।
ਤੇ ਦੂਆ ਮੁੰਡਾ?
ਦੂਆ ਮੁੰਡਾ ਤਾਂ ਵੀ ਇਹ ਪੜ੍ਹਦਾ ਸੀਗਾ ਜੀ, ਪੜ੍ਹਦੇ ਪੜ੍ਹਦੇ ਬਹਿ ਗਏ ਜੀ।
ਇਹਦਾ ਪੂਰਾ ਨਾਮ ਕੀ ਹੈ?
ਜਸਵੀਰ ਸਿੰਘ ਹੈ ਜੀ।
ਅੱਛਾ, ਕੀ ਹੋਇਆ ਪੜ੍ਹਦੇ ਪੜ੍ਹਦੇ?
ਪੜ੍ਹਦੇ ਪੜ੍ਹਦੇ ਬਹਿ ਗਏ ਸੀਗੇ ਜੀ, ਨਿਗ੍ਹਾ ਬਾਗੀ ਸੀਗੀ। ਜਦ ਤਾਂ ਮੈਨੂੰ ਲੱਗਦਾ ਅੱਠਵੀਂ ਸੱਤਵੀਂ ਸੀਗਾ ਜੀ, ਅੱਠਵੀਂ 'ਚ, ਸੱਤਵੀਂ ਅੱਠਵੀਂ 'ਚ ਹੋਇਆ ਸੀਗਾ ਜੀ ਇਹ।
ਹੂੰ। ਹੂੰ।
ਤੇ ਕੀ ਲੱਗਦਾ ਹੈ ਇੱਕ ਬਜ਼ੁਰਗ ਨੂੰ, ਜਿਹੜੇ ਇਹਨਾਂ ਦੇ ਪਿਤਾ ਜੀ ਨੇ, ਬਜ਼ੁਰਗ ਉਮਰੇ, ਉਹਨਾਂ ਨੂੰ ਇਹਨਾਂ ਦੀ ਦੇਖਭਾਲ ਕਰਨੀ ਪੈ ਰਹੀ ਹੈ, ਜਿਹੜੇ ਉਮਰੇ ਬੱਚਿਆਂ ਦੀ ਕੰਮ ਕਰਨ ਦੀ ਉਮਰ ਹੁੰਦੀ ਹੈ ਤੇ ਇਸ ਉਮਰੇ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ ਇਹਨਾਂ ਦਾ?
ਉਹ ਚਲੋ, ਉਹ ਤਾਂ ਹੁਣ ਅਗਲੇ ਦੀ ਮਜਬੂਰੀ ਹੈ ਜੀ। ਹੁਣ ਜੇ ਤਾਇਆ ਕੰਮ ਨਾ ਕਰਦਾ ਫਿਰ ਇਹ ਕਰਦੇ ਜੀ, ਇਹ ਆਪਣੇ ਡੈਡੀ ਨੂੰ ਖਿਲਾਉਂਦੇ ਜੀ। ਹੁਣ ਕਿਤੇ ਡੈਡੀ ਇਹਨਾਂ ਨੂੰ ਖਿਲਾਉਂਦੇ ਜੀ ਮੁੰਡਿਆਂ ਨੂੰ। ਬਸ ਤੇ ਇਹੀ ਚਾਹੁੰਦੇ ਬਸ ਨਿਗ੍ਹਾ ਆ ਜਾਵੇ ਜੀ ਇਹਨਾਂ ਦੀ। ਆਪਣੇ ਡੈਡੀ ਨੂੰ ਬਿਠਾਉਣਗੇ ਜੀ, ਬਥੇਰਾ ਕੰਮ ਕਰ ਲਿਆ ਜੀ। ਬਾਕੀ ਜੇ ਨਿਗ੍ਹਾ ਆ ਗਈ ਫਿਰ ਇਹ ਕੰਮ ਕਰ ਲੈਣਗੇ ਜੀ ਦੋਨੇ।